ਹੈਲੋ, ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਮੇਰੀਆਂ ਭੈਣਾਂ ਲਈ ਮੈਂ ਬਹੁਤ ਹੀ ਖਾਸ ਵੀਡੀਓ ਲੈ ਕੇ ਆਈ ਹਾਂ। ਦੇਖੋ, ਤੁਹਾਨੂੰ ਪਤਾ ਹੀ ਹੈ ਵੀ ਮੌਸਮ ਚੇਂਜ ਹੋ ਚੁੱਕਿਆ ਹੈਗਾ, ਹਨਾ। ਹੁਣ ਸਰਦੀਆਂ ਮਤਲਬ ਕਿ ਘਟਣ ਗਈਆਂ ਤੇ ਗਰਮੀਆਂ ਸਟਾਰਟ ਹੋਣ ਲੱਗ ਗਈਆਂ। ਤੇ ਹੁਣ ਜਿਹੜੇ ਆਪਣੇ ਮਹਿੰਗੇ ਮਹਿੰਗੇ, ਹਨਾ, ਇਸ ਤਰੀਕੇ ਦੇ ਫਲਫੀ ਜਿਹੇ ਕੋਟ ਹੁੰਦੇ ਹੈਗੇ ਜਾਂ ਜੈਕਟਾਂ ਨੇ ਇਸ ਤਰੀਕੇ ਹਨਾ ਵੀਰਾਂ ਦੀਆਂ, ਬਹੁਤ ਮਹਿੰਗੀਆਂ ਮਹਿੰਗੀਆਂ ਹਨਾ ਆਪਾਂ ਲੈ ਕੇ ਆਉਂਦੇ ਆ। ਘੱਟੋ ਘੱਟ ਦੇਖੋ 2-2, 3-3 ਹਜ਼ਾਰ ਰੁਪਏ ਦੀਆਂ ਇਹ ਆਉਂਦੀਆਂ ਨੇ ਹਨਾ। ਜੇ ਆਪਾਂ ਇਦਾਂ ਦੇ ਆਪਣੇ ਕੋਟ ਵਗੈਰਾ ਜੇ ਵੀ ਲੈਂਦੇ ਆ, ਇਹ ਵੀ ਹਨਾ 1000 ਦਾ, ਕੋਈ 800 ਦਾ, ਕੋਈ 700 ਦਾ ਆਉਂਦੇ ਹਨਾ। ਪਰ ਜਦੋਂ ਫਿਰ ਆਪਾਂ ਨੂੰ ਹਨਾ ਰੱਖਣੇ ਹੁੰਦੇ ਨੇ, ਫਿਰ ਆਪਾਂ ਇਹਨਾਂ ਨੂੰ ਡਰਾਈ ਕਲੀਨ ਕਰਵਾਉਣੇ ਆ। ਡਰਾਈ ਕਲੀਨ ਕਰਵਾਉਣ ਤੇ ਆਪਣਾ ਘੱਟੋ ਘੱਟ 500 ਰੁਪਏ ਤਾਂ ਪੱਕਾ ਇੱਕ ਜੈਕਟ ਦਾ ਹਨਾ। ਤੇ ਨਾਲੇ ਤਾਂ ਲੜਾਈ ਹੁੰਦੀ ਆ, ਨਾਲੇ ਪੈਸੇ ਦੀ ਬਰਬਾਦੀ ਹੁੰਦੀ ਹੈ। ਮੈਂ ਹੁਣ ਥੋੜੇ ਕੁ ਦਿਨ ਹੋ ਗਏ ਹਨਾ, ਇੱਕ ਪਿਓਰ ਦਾ ਸ਼ਾਲ ਸੀਗਾ ਮੇਰਾ, ਉਹਨੂੰ ਮੈਂ 2 ਸਾਲ ਤੋਂ ਮਤਲਬ ਕਿ ਏਦਾਂ ਹੀ ਰੱਖਿਆ ਹੋਇਆ ਸੀ। ਤੇ ਮੈਂ ਸੋਚਿਆ ਵੀ ਹੁਣ ਆਪਾਂ ਉਹਨੂੰ ਡਰਾਈ ਕਲੀਨ ਕਰਵਾ ਲੈਂਦੇ ਆ। ਚਲੋ ਘਰੇ ਹਨਾ ਨਾ ਧੋਤਾ ਮੈਂ ਉਹ, ਵੀ ਚਲੋ ਇੱਕ ਵਾਰੀ ਆਪਾਂ ਡਰਾਈ ਕਲੀਨ ਕਰਵਾ ਲੈਂਦੇ ਆ। ਪਰ ਜਦੋਂ ਮੈਂ ਉਹਨੂੰ ਲੈ ਕੇ ਆਈ ਹਨਾ, ਦੇਖੋ 250 ਰੁਪਇਆ ਤਾਂ ਉਹਨਾਂ ਨੇ ਲੈ ਲਿਆ। ਜਦੋਂ ਮੈਂ ਉਹਨੂੰ ਲੈ ਕੇ ਆਈ ਤੇ ਮੈਨੂੰ ਇਦਾਂ ਲੱਗਿਆ ਵੀ ਜਿਵੇਂ ਬਸ ਉਹਨਾਂ ਨੇ ਪ੍ਰੈਸ ਮਾਰ ਕੇ ਬਸ ਉਹਨੂੰ ਲਿਫਾਫੇ ਦੇ ਵਿੱਚ ਇੱਕ ਪੈਕ ਕਰਤਾ, ਹੋਰ ਕੁਝ ਵੀ ਨਹੀਂ ਸੀਗਾ ਹਨਾ। ਤੇ ਨਾਲੇ ਤਾਂ ਦੇਖੋ ਕੈਮੀਕਲ ਵਰਤਦੇ ਆ, ਲਾਈਫ ਘਟਦੀ ਹੈਗੀ। ਤੇ ਘਰੇ ਆ ਭੈਣਾਂ ਕਈ ਵਾਰੀ ਅੱਕ ਕੇ ਇਦਾਂ ਹੀ ਧੋ ਦਿੰਦੀਆਂ ਨੇ ਨਾ, ਜਾਂ ਤਾਂ ਇਹਨਾਂ ਦਾ ਜਿਹੜੇ ਇਹ ਬੂਰ ਹੈ ਨਾ, ਇਹ ਖਰਾਬ ਹੋ ਜਾਂਦਾ ਹੈਗਾ, ਵਿੱਚੋਂ ਵੀ ਖਰਾਬ ਹੋ ਜਾਂਦੇ ਨੇ, ਜਾਂ ਫਿਰ ਨਾ ਉਧੜ ਜਾਂਦੇ ਨੇ, ਜਿਹੜੀ ਸ਼ਾਈਨਿੰਗ ਹੈਗੀ ਉਹ ਵੀ ਚਲੀ ਜਾਂਦੀ ਹੈ। ਦੇਖੋ ਇਹ ਮੇਰੀ ਹਨਾ ਲੈਤੇ ਹੋਏ ਨੂੰ 2-3 ਸਾਲ ਹੋ ਗਏ ਆ, ਇਹਨੂੰ ਮੈਂ ਘਰੇ ਵਾਸ਼ ਕਰਦੀ ਹਾਂ ਹਨਾ। ਸਾਰੀਆਂ ਜੈਕਟਾਂ, ਕੋਟ ਪੈਂਟ, ਪਿਓਰ ਦੇ ਸੂਟ ਮੈਂ ਤੁਹਾਨੂੰ ਪਹਿਲਾਂ ਹੀ ਦਿਖਾਏ ਨੇ ਹਨਾ। ਤੇ ਇਹਨਾਂ ਨੂੰ ਆਪਾਂ ਕਿਵੇਂ ਧੋਵਾਂਗੇ, ਆਓ ਤੁਹਾਨੂੰ ਦੱਸਦੇ ਹਾਂ। ਇਹਦੇ ਵਾਸਤੇ ਆਪਾਂ ਨੂੰ ਦੋ ਤਿੰਨ ਕੁ ਚੀਜ਼ਾਂ ਚਾਹੀਦੀਆਂ ਨੇ। ਸਭ ਤੋਂ ਪਹਿਲੀ ਗੱਲ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਕਿ ਈਜੀ ਨਹੀਂ ਪਾਉਣੀ। ਈਜੀ ਸਿਰਫ ਆਪਣੇ ਜਿਹੜੇ ਪੱਛਮ ਦੇ ਕੱਪੜੇ ਹੁੰਦੇ ਨੇ, ਵੂਲਨ ਦੇ ਕੱਪੜੇ ਹੁੰਦੇ ਨੇ, ਉਹਨਾਂ ਵਾਸਤੇ ਵਰਤੀ ਜਾਂਦੀ ਹੈ, ਹਨਾ। ਈਜੀ ਪਾ ਲੈਂਦੇ ਆ, ਈਜੀ ਇਹਨਾਂ ਦੇ ਰੇਸਿਆਂ ਦੇ ਵਿੱਚੋਂ ਨਹੀਂ ਨਿਕਲਦੀ, ਜਿੰਨਾ ਮਰਜ਼ੀ ਜ਼ੋਰ ਲਾ ਲਈਏ ਆਪਾਂ, ਫਿਰ ਵੀ ਉਹ ਵਿੱਚ ਹੀ ਰਹਿ ਜਾਂਦੀ ਹੈ ਤੇ ਆਪਣਾ ਕੱਪੜਾ ਖਰਾਬ ਹੋਣ ਲੱਗ ਜਾਂਦਾ, ਇਹਦੀ ਸ਼ਾਈਨਿੰਗ ਹੈ ਜਿਹੜੀ ਉਹ ਚਲੀ ਜਾਂਦੀ ਹੈ। ਇਹਦੇ ਵਾਸਤੇ ਆਪਾਂ ਨੇ ਕੀ ਲੈਣਾ? ਸਭ ਤੋਂ ਪਹਿਲਾਂ ਆਪਾਂ ਨੇ ਲੈਣਾ ਖਾਣ ਵਾਲਾ ਸਿਰਕਾ, ਜਿਹਨੂੰ ਵਿਨੇਗਰ ਕਹਿ ਦਿੰਦੇ ਆਪਾਂ, ਖਾਣ ਵਾਲਾ ਸਿਰਕਾ। ਤੇ ਦੂਸਰੀ ਚੀਜ਼ ਲੈਣੀ ਹੈ, ਕੋਈ ਵੀ ਸ਼ੈਂਪੂ ਲੈ ਲਓ ਜਿਹਦੇ ਵਿੱਚ ਕੰਡੀਸ਼ਨਰ ਹੋਵੇ ਹਨਾ, ਨਾਲ ਕੰਡੀਸ਼ਨਰ ਹੋਣਾ ਜ਼ਰੂਰੀ ਹੈ, ਜਿਵੇਂ ਕਿ ਡਵ ਦੇ ਨਾਲ ਹੀ ਹੁੰਦਾ ਹੈਗਾ, ਜਾਂ ਤੁਹਾਡੇ ਘਰੇ ਵੈਸੇ ਕੰਡੀਸ਼ਨਰ ਹੈਗਾ, ਕੋਈ ਵੀ ਸ਼ੈਂਪੂ ਲੈ ਲਓ ਤੁਸੀਂ, ਕੋਈ ਜ਼ਰੂਰੀ ਨਹੀਂ ਵੀ ਡਵ ਹੀ ਲੈਣਾ ਹੈ। ਡਵ ਥੋੜਾ ਜਿਹਾ ਸੌਫਟ ਹੁੰਦਾ ਤਾਂ ਮੈਂ ਲੈ ਲਿਆ। ਤੇ ਅਗਲੀ ਚੀਜ਼ ਆਪਾਂ ਨੂੰ ਚਾਹੀਦੀ ਹੈ ਨਮਕ। ਤੁਸੀਂ ਕਹੋਗੇ ਦੀਦੀ ਨਮਕ ਨਾ, ਨਮਕ ਜਿਹੜਾ ਹੈਗਾ ਉਹ ਤੁਹਾਡੇ ਹੈ ਨਾ ਕੱਪੜੇ ਦੇ ਰੇਸ਼ੇ ਦੇ ਵਿੱਚੋਂ ਮੈਲ ਜਿਹੜੀ ਉਹ ਕੱਢਣ ਦੇ ਵਿੱਚ ਮਤਲਬ ਕਿ ਮਦਦ ਕਰਦਾ। ਤੇ ਦੂਸਰਾ ਤੁਹਾਡੇ ਕੱਪੜੇ ਦੀ ਹਨਾ ਜਿੰਨੀ ਵੀ ਵਿੱਚੋਂ ਕੀਟਾਣੂ ਵਗੈਰਾ ਆਪਾਂ ਨੂੰ ਹੁੰਦਾ ਵੀ ਰਹਿ ਨਾ ਜਾਣ ਜਾਂ ਸਰਫ ਨਾ ਰਹਿ ਜੇ, ਕੁਝ ਵੀ ਨਹੀਂ ਰਹਿੰਦਾ ਹਨਾ। ਜਿਹੜਾ ਵਿਨੇਗਰ ਹੈ ਇਹ ਇਹਦੀ ਚਮਕ ਬਰਕਰਾਰ ਰੱਖੂਗਾ। ਆਓ ਆਪਾਂ ਧੋਣੇ ਆ ਕਿਵੇਂ। ਹੁਣ ਆਪਾਂ ਨੇ ਦੇਖੋ ਪਾਣੀ ਪਾ ਲਿਆ। ਸਭ ਤੋਂ ਇਹ ਮੇਨ ਗੱਲ ਮੈਂ ਤੁਹਾਨੂੰ ਕਹਿਣਾ ਚਾਹੂੰਗੀ ਕਿ ਆਪਾਂ ਇੱਕ ਇੱਕ ਨੂੰ ਹੀ ਧੋਈਏ, ਕਿਉਂਕਿ ਜੇ ਅਗਰ ਆਪਾਂ ਦੋ ਪਾ ਦਾਂਗੇ ਨਾ, ਫਿਰ ਉਹ ਕਈ ਵਾਰੀ ਦੂਸਰੇ ਦਾ ਰੰਗ ਵੀ ਇੱਕ ਦੂਜੇ ਦੇ ਵਿੱਚ ਮਿਕਸ ਹੋ ਜਾਂਦਾ। ਕਈ ਵਾਰੀ ਕਿਸੇ ਦਾ ਕਲਰ ਨਿਕਲਦਾ ਹੁੰਦਾ ਨਾ, ਜਾਂ ਫਿਰ ਕਿਸੇ ਵਾਰੀ ਕਿਸੇ ਦੀ ਹੁੱਕ ਦੂਸਰੇ ਦੇ ਵਿੱਚ ਫਸ ਜਾਂਦੀਆਂ ਨੇ ਨਾ, ਉਹਦੇ ਨਾਲ ਵੀ ਕੱਪੜਾ ਫਟਣ ਦਾ ਡਰ ਰਹਿੰਦਾ। ਤਾਂ ਇੱਕੋ ਹੀ ਪਾਓ ਤੁਸੀਂ ਵਧੀਆ, ਜ਼ਿਆਦਾ ਵਧੀਆ। ਤੇ ਜਿੱਪ ਬੰਦ ਕਰਕੇ, ਜਿੰਨੀਆਂ ਵੀ ਜਿੱਪਾਂ ਹੋਣਗੀਆਂ ਉਹਨਾਂ ਨੂੰ ਬੰਦ ਕਰਕੇ ਹੀ ਪਾਉਣਾ। ਹੁਣ ਆਪਾਂ ਨੇ ਪਾਣੀ ਪਾ ਲਿਆ। ਪਾਣੀ ਪਾ ਕੇ ਹੁਣ ਆਪਾਂ ਇਹਦੇ ਵਿੱਚ ਦੇਖੋ ਡਵ ਜਿਹੜਾ ਆਪਣਾ ਸ਼ੈਂਪੂ ਹੈ ਤੇ ਕੰਡੀਸ਼ਨਰ ਹੈ, ਦੋਨਾਂ ਨੂੰ ਆਪਾਂ ਇਕੱਠੇ ਹੀ ਪਾ ਦਾਂਗੇ ਇਸ ਤਰੀਕੇ ਨਾਲ।
ਮੇਰੇ ਤਰੀਕੇ ਥੋੜੇ ਜਿਹੇ ਦੇਸੀ ਹੁੰਦੇ ਨੇ, ਪਰ ਕੰਮ ਅੰਗਰੇਜ਼ੀ ਹੁੰਦੇ ਨੇ। ਦੇਖੋ, ਇਸ ਤਰੀਕੇ ਨਾਲ ਇੱਕ ਵਾਸਤੇ ਹਨਾ, ਇੱਕ ਕੱਪੜੇ ਵਾਸਤੇ ਇੱਕ ਪੁੜੀ ਬਹੁਤ ਹੈ। ਅਗਰ ਤੁਸੀਂ ਸ਼ੀਸ਼ੀ ਦੇ ਵਿੱਚੋਂ ਪਾ ਰਹੇ ਹੋ ਤਾਂ ਤੁਸੀਂ ਇੱਕ ਢੱਕਣ ਪਾ ਲਓ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਨੇ ਪਾਉਣਾ ਨਮਕ। ਨਮਕ ਦੇ ਵਿੱਚ ਮੈਂ ਮਿਰਚਾਂ ਵੀ ਮਿਲਾ ਰੱਖੀਆਂ, ਤੁਸੀਂ ਮਿਰਚਾਂ ਨਹੀਂ ਮਿਲਾਉਣੀਆਂ, ਕੱਲਾ ਨਮਕ ਹੀ ਪਾਉਣਾ ਹੈ। ਤੇ ਇਹਦਾ ਆਪਾਂ ਪਾਵਾਂਗੇ ਸਿਰਫ ਇੱਕ ਕੱਪੜੇ ਵਾਸਤੇ ਅੱਧਾ ਕੁ ਚਮਚ। ਤੇ ਇਸੇ ਤਰੀਕੇ ਨਾਲ ਜਿਹੜਾ ਸਿਰਕਾ ਹੈ, ਵਿਨੇਗਰ, ਜਿਹੜਾ ਲਾਲ ਵਾਲਾ ਉਹ ਨਹੀਂ ਲੈਣਾ, ਜਿਹੜਾ ਇਹ ਵਾਲਾ ਹੁੰਦਾ ਇਹੀ ਲੈਣਾ ਹੈ, ਕਿਉਂਕਿ ਉਹ ਜ਼ਿਆਦਾ ਤੇਜ਼ ਹੁੰਦਾ, ਕਈ ਵਾਰੀ ਕੱਪੜੇ ਨੂੰ ਨੁਕਸਾਨ ਵੀ ਪਹੁੰਚਾ ਦਿੰਦਾ ਹੈ। ਇਹਦਾ ਵੀ ਆਪਾਂ ਸਿਰਫ ਅੱਧਾ ਕੁ ਢੱਕਣ ਹੀ ਪਾਉਣਾ, ਮੈਥੋਂ ਥੋੜਾ ਜਿਹਾ ਜ਼ਿਆਦਾ ਹੀ ਪੈ ਗਿਆ, ਤੁਸੀਂ ਅੱਧਾ ਕੁ ਢੱਕਣ ਹੀ ਪਾਉਣਾ ਹਨਾ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਚੰਗੇ ਤਰੀਕੇ ਦੇ ਨਾਲ, ਵਧੀਆ ਝੱਗ ਉਠਾ ਲੈਣੀ ਹੈ। ਹਾਂਜੀ, ਹੁਣ ਆਪਣੀ ਜਿਹੜੀ ਜੈਕਟ ਹੈ, ਆਪਾਂ ਇਹਨੂੰ ਇਹਦੇ ਵਿੱਚ ਡਿਪ ਕਰ ਦਾਂਗੇ। ਵੀਡੀਓ ਨੂੰ ਨਾ ਸਕਿਪ ਨਾ ਕਰਿਓ, ਕਿਉਂਕਿ ਫਿਰ ਕਈ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਕਿ ਤੁਹਾਨੂੰ ਨਹੀਂ ਪਤਾ ਚੱਲਣੀਆਂ, ਫਿਰ ਤੁਸੀਂ ਕਈ ਵਾਰੀ ਕੱਪੜਾ ਖਰਾਬ ਵੀ ਕਰ ਸਕਦੇ ਹੋ, ਫਿਰ ਮੈਨੂੰ ਕਹੋਗੇ ਦੀਦੀ ਤੁਸੀਂ ਦੱਸਿਆ ਨਹੀਂ ਸੀ। ਤੇ ਹੁਣ ਆਪਾਂ ਆ ਗਈ ਸੁੱਚਾਂ ਦੀ, ਜਿਹੜੀ ਆਪਣੀਆਂ ਇਹ ਮਸ਼ੀਨ ਦੇ ਵਿੱਚ ਉੱਪਰ ਨਾ ਸੁੱਚਾਂ ਲੱਗੀਆਂ ਹੁੰਦੀਆਂ ਨੇ, ਇਹਦਾ ਕੀ ਕਰਨਾ ਆਪਣੇ। ਦੇਖੋ, ਇਹ ਜੈਂਟਲ ਤੇ ਹੁੰਦੀ ਹੈ, ਨਾਰਮਲ ਹੁੰਦੀ ਹੈ, ਸਟਰੋਂਗ ਤੇ ਹੈਵੀ ਹੁੰਦੀ ਹੈ ਹਨਾ। ਹੈਵੀ ਤਾਂ ਆਪਾਂ ਤਾਂ ਪਾਉਣੀ ਹੈ ਜੇ ਆਪਣੇ ਕੰਬਲ ਵਗੈਰਾ ਧੋਣੇ ਆ ਹਨਾ, ਦਰੀਆਂ ਵਗੈਰਾ ਕੰਬਲ ਧੋਣੇ ਆ। ਸਟਰੋਂਗ ਹੁੰਦੇ ਜਿੱਦਾਂ ਕਿ ਆਪਣੇ ਜ਼ਿਆਦਾ ਕੱਪੜੇ ਹੋ ਜਾਂਦੇ ਆ ਹਨਾ। ਇਹਨੂੰ ਜਿਹੜੇ ਆਪਾਂ ਇਦਾਂ ਦੇ ਹਨਾ ਜੈਕਟ ਵਗੈਰਾ ਧੋਣੀਆਂ ਨੇਗੀਆਂ, ਇਹਦੇ ਵਾਸਤੇ ਆਪਾਂ ਸਿਰਫ ਇਹਨੂੰ ਨਾਰਮਲ ਰੱਖ ਲਓ ਜਾਂ ਤੁਸੀਂ ਜੈਂਟਲ ਤੇ ਰੱਖ ਲਓ ਹਨਾ, ਕਿਉਂਕਿ ਹਲਕਾ ਜਿਹਾ ਗੇੜਾ ਆਉਣਾ ਚਾਹੀਦਾ। ਜੇ ਜ਼ਿਆਦਾ ਹੀ ਗੇੜਾ ਦੇ ਦੂਗਾ ਫਿਰ ਤੇ ਇਹਨੂੰ ਊਂ ਢੇੜ ਦੇਣੇ ਆ ਮਸ਼ੀਨ ਨੇ ਹਨਾ। ਫਿਰ ਤੁਸੀਂ ਮੈਨੂੰ ਜਿਵੇਂ ਕਿ ਮੇਰੀ ਭਰਜਾਈ ਨੇ ਕੀਤਾ ਸੀ, ਉਹਨੇ ਨਾ ਮਸ਼ੀਨ ਦੀ ਸਵਿੱਚ ਤਾਂ ਮਤਲਬ ਕਿ ਉੱਥੇ ਹੀ ਰੱਖੀ ਤੇ ਕੱਪੜੇ ਧੋਣ ਵਾਸਤੇ ਪਾਤੇ, ਤੇ ਬਾਅਦ ਚ ਮੈਨੂੰ ਕਹਿੰਦੀ ਦੀਦੀ ਮੇਰੇ ਤਾਂ ਸੂਟ ਸਣ ਗਿਆ ਨਾ, ਤੁਸੀਂ ਜਿਵੇਂ ਦੱਸਿਆ ਸੀ ਮੈਂ ਉਵੇਂ ਕੀਤਾ ਸੀ। ਪਰ ਥੋੜਾ ਜਿਹਾ ਨਾ ਜਦੋਂ ਆਪਾਂ ਸਕਿਪ ਕਰ ਦਾਂਗੇ ਨਹੀਂ ਪਤਾ ਲੱਗਣਾ, ਤੇ ਉਹ ਤੁਹਾਡੇ ਨਾਲ ਵੀ ਹੋ ਸਕਦੀ ਹੈ ਚੀਜ਼। ਹੁਣ ਆਪਾਂ ਇਹਨੂੰ ਚਲਾ ਦਿੰਨੇ ਆ 10 ਕੁ ਮਿੰਟ, 15 ਮਿੰਟ, ਜਿੰਨਾ ਕਿ ਤੁਹਾਡੀ ਮਸ਼ੀਨ ਦਾ ਹਨਾ ਹੁੰਦਾ, ਇਹ ਤਾਂ ਮਸ਼ੀਨ ਤੇ ਡਿਪੈਂਡ ਕਰਦਾ, ਤੁਸੀਂ ਓਨਾ ਕੁ ਚਿਰ ਚਲਾਓ। ਜੀ ਹੁਣ ਆਪਣੀ ਇਹ ਬਿਲਕੁਲ ਧੋ ਚੁੱਕੇ ਆ ਆਪਾਂ ਇਹਨਾਂ ਨੂੰ ਹਨਾ, 10 ਮਿੰਟ, 15 ਮਿੰਟ, ਅੱਧਾ ਘੰਟਾ, ਜਿੰਨੇ ਕਿ ਤੁਹਾਡੇ ਕੱਪੜੇ ਗੰਦੇ ਹੋਣਗੇ ਉਹਦੇ ਹਿਸਾਬ ਨਾਲ ਤੁਸੀਂ ਧੋ ਸਕਦੇ ਹੋ ਨਾ। ਅਗਰ ਕਈ ਵਾਰੀ ਨਾ ਕਾਲਰਾਂ ਵਗੈਰਾ ਤੇ ਜਾਂ ਬਾਹਾਂ ਤੇ ਹਨਾ ਜ਼ਿਆਦਾ ਮੈਲ ਹੁੰਦੀ ਹੈ ਤੇ ਕਾਲਰਾਂ ਦੇ ਉੱਪਰ ਹਨਾ ਜ਼ਿਆਦਾ ਮੈਲ ਹੁੰਦੀ ਹੈ, ਤਾਂ ਤੁਸੀਂ ਇੱਕ ਜਰਾਬ ਲੈਣੀ ਹੈ, ਜਰਾਬ ਦੇ ਉੱਪਰ ਥੋੜਾ ਜਿਹਾ ਹਨਾ ਸ਼ੈਂਪੂ ਲਗਾ ਲਓ, ਜਾਂ ਫਿਰ ਤੁਸੀਂ ਹਨਾ ਆਪਣੀ ਜਿਹੜੀ ਸਾਬਣ ਨਹਾਉਣ ਵਾਲੀ ਹੁੰਦੀ ਹੈ, ਆਪਾਂ ਪਿੰਡੇ ਨਹਾਉਣੇ ਆ ਜਿਹਦੇ ਨਾਲ ਹਨਾ, ਕੋਈ ਵੀ ਸਾਬਣ ਹੈ ਤੁਸੀਂ ਉਹ ਲੈ ਕੇ ਉਹ ਮਾੜੀ ਜਿਹੀ ਲਗਾ ਕੇ ਨਾ ਕਾਲਰਾਂ ਤੇ, ਤੇ ਜਿੱਥੇ ਵੀ ਤੁਹਾਨੂੰ ਮੈਲ ਲੱਗੇ ਵੀ ਜ਼ਿਆਦਾ ਮੈਲ ਆ, ਉਹਨੂੰ ਪਹਿਲਾਂ ਹੀ ਲਗਾ ਕੇ ਫਿਰ ਤੁਸੀਂ ਮਸ਼ੀਨ ਦੇ ਵਿੱਚ ਹਨਾ ਪਾ ਦਿਓ। ਅਗਰ ਮਸ਼ੀਨ ਨਹੀਂ ਹੈਗੀ ਜਿਹੜੀ ਭੈਣਾਂ ਕੋਲੇ, ਤਾਂ ਉਹ ਤੁਸੀਂ ਇਸ ਤਰੀਕੇ ਦੇ ਨਾਲ ਵੀ ਧੋ ਸਕਦੇ ਹੋ, ਜਿਵੇਂ ਜਰਾਬ ਦੇ ਵਿੱਚ ਹਨਾ, ਜਿਵੇਂ ਮੈਂ ਦੱਸਿਆ ਵੀ ਸਾਬਣ ਪਾ ਲਓ, ਉਦਾਂ ਤੁਸੀਂ ਉਹਦੇ ਨਾਲ ਹਲਕਾ ਹਲਕਾ ਧੋਵੋਗੇ ਤਾਂ ਬਹੁਤ ਈਜੀ ਤਰੀਕੇ ਨਾਲ ਧੋ ਸਕਦੇ ਹੋ। ਤੇ ਹੁਣ ਆਪਾਂ ਇਹਦਾ ਪਾਣੀ ਕੱਢ ਦਿੰਨੇ ਆ, ਸਾਰਾ ਪਾਣੀ ਬਾਹਰ ਕੱਢ ਦਾਂਗੇ। ਤੁਸੀਂ ਇਹਨੂੰ ਬਾਹਰ ਹਨਾ ਟੱਬ ਵਗੈਰਾ ਦੇ ਵਿੱਚ ਵੀ ਕੱਢ ਕੇ ਧੋ ਸਕਦੇ ਹੋ, ਮਤਲਬ ਕਿ ਵਧੀਆ ਪਾਣੀ ਦੇ ਵਿੱਚ ਆਪਾਂ ਦੋ ਤਿੰਨ ਵਾਰੀ ਪਾਣੀ ਦੇ ਵਿੱਚ ਕੱਢਾਂਗੇ। ਨਹੀਂ ਤੁਸੀਂ ਮਸ਼ੀਨ ਦੇ ਵਿੱਚ ਹੀ ਪਹਿਲਾਂ ਇਹਦਾ ਜਿਹੜਾ ਗੰਦਾ ਪਾਣੀ ਹੈ ਉਹਨੂੰ ਕੱਢ ਦਾਂਗੇ ਆਪਾਂ, ਫਿਰ ਆਪਾਂ ਇਹਦੇ ਵਿੱਚ ਸਾਫ਼ ਪਾਣੀ ਪਾ ਕੇ ਉਹਨੂੰ ਚਲਾ ਲਾਂਗੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹਨਾਂ ਨੂੰ ਸੁਕਾਵਾਂਗੇ ਕਿਵੇਂ।
ਨਾ ਜੇ ਬਿਲਕੁਲ ਜਿੰਨੀ ਵੀ ਮੈਲ ਸੀਗੀ ਨਾ, ਉਹ ਬਿਲਕੁਲ ਉਤਰ ਚੁੱਕੀ ਹੈ ਨਾ, ਕੋਈ ਵੀ ਕਾਲਰਾਂ ਵਗੈਰਾ ਤੇ ਕਿਤੇ ਵੀ ਕੋਈ ਮੈਲ ਨਹੀਂ। ਤੁਸੀਂ ਜਦੋਂ ਇਹਨੂੰ ਹੁਣ ਸੁਕਾਉਣ ਵਾਲੀ ਮਸ਼ੀਨ ਦੇ ਵਿੱਚ ਵੀ ਸੁਕਾਉਣਾ ਹੈਗਾ ਹਨਾ, ਆਪਾਂ ਨੂੰ ਹੁੰਦਾ ਵੀ ਆਪਾਂ 5-10 ਮਿੰਟ ਤੇ ਲਗਾ ਦਿੰਨੇ ਹੈਗੇ। ਇਹਨੂੰ ਇਸ ਤਰੀਕੇ ਨਾਲ ਨਹੀਂ ਲਗਾਉਣਾ। ਅਗਰ ਤੁਸੀਂ ਇਹਨੂੰ ਇਸੇ ਤਰੀਕੇ ਨਾਲ ਹੀ ਸੁਕਾ ਲਓਗੇ, ਉਹ ਜ਼ਿਆਦਾ ਬਿਹਤਰ ਹੈ। ਨਹੀਂ ਫਿਰ ਤੁਸੀਂ ਨਾ ਇੱਕ ਵਾਰ ਇਹਨੂੰ ਪਾ ਦਿਓ, ਸਿਰਫ ਥੋੜਾ ਜਿਹਾ ਚਲਾਉਣਾ ਮਸ਼ੀਨ ਨੂੰ, ਹਲਕਾ ਜਿਹਾ, ਬਸ ਆਪਣੀ ਪਾਣੀ ਉਹ ਡਰੇਨ ਕਰਨਾ, ਮਤਲਬ ਕਿ ਪਾਣੀ ਉਹ ਨਿਚੋੜਨਾ। ਇਹ ਨਹੀਂ ਹੈਗਾ ਵੀ ਇਹਨੂੰ ਵਿਚਾਰੇ ਨੂੰ ਆਪਾਂ ਹਨਾ ਜਿਵੇਂ ਕਹਿੰਦੇ ਹੁੰਦੇ ਨੇ ਕੱਟੇ ਦਾ ਚੱਬਿਆ ਹੋਇਆ ਹਨਾ, ਉਹ ਚੀਜ਼ ਨਹੀਂ ਕਰਨੀ। ਬਿਲਕੁਲ ਇਹਦੀ ਆਪਾਂ ਵਿਚਾਰੇ ਦੀ ਜਾਨ ਬਖਸ਼ਣੀ ਆ, ਖਤਮ ਨਹੀਂ ਕਰਨੀ ਹੈਗੀ। ਹੁਣ ਆਪਾਂ ਇਹਨਾਂ ਨੂੰ ਸੁਕਾ ਲੈਂਦੇ ਆ ਥੋੜਾ ਜਿਹਾ। ਤੇ ਹੁਣ ਇਹ ਆਪਣਾ ਸੁੱਕ ਚੁੱਕਿਆ ਹੈਗਾ। ਦੇਖੋ, ਇੰਨਾ ਇੰਨਾ ਕਿ ਥੋੜਾ ਥੋੜਾ ਗਿੱਲਾ ਹੈਗਾ, ਕਿਉਂਕਿ ਜ਼ਿਆਦਾ ਮੈਂ ਪਹਿਲਾਂ ਹੀ ਕਿਹਾ ਵੀ ਜ਼ਿਆਦਾ ਇਹਨੂੰ ਵਿਚਾਰੇ ਨੂੰ ਜਾਨ ਨਹੀਂ ਮਾਰਨੀ ਇਹਦੀ, ਹੈ ਨਾ, ਨਹੀਂ ਤਾਂ ਫਿਰ ਤੁਸੀਂ ਮੇਰਾ ਨਾਂ ਲੈ ਦੇਣਾ ਵੀ ਦੀਦੀ ਨੇ ਦੱਸਿਆ ਤੀ ਐਂ ਧੋ ਦੋ, ਨਾਲੇ ਤੁਹਾਡੇ ਜੁੱਤੀਆਂ ਪੈਣਗੀਆਂ, ਨਾਲੇ ਮੇਰੇ ਪੈਣਗੀਆਂ। ਨਹੀਂ ਪੈਂਦੀਆਂ, ਵੈਸੇ ਮਜ਼ਾਕ ਕਰ ਰਹੀ ਹਾਂ ਮੈਂ, ਕਿਉਂਕਿ ਮੈਂ ਆਪਦੇ ਕੱਪੜਿਆਂ ਨੂੰ ਘਰ ਵਿੱਚ ਇਸੇ ਤਰੀਕੇ ਨਾਲ ਧੋਨੀ ਆ। ਤੇ ਨਾਲੇ ਤਾਂ ਤੁਹਾਡੇ ਪੈਸੇ ਬਚਣਗੇ, ਨਾਲੇ ਤੁਹਾਡੇ ਹਸਬੈਂਡ ਤੁਹਾਡੀ ਤਾਰੀਫ ਕਰਦੇ ਨਹੀਂ ਥੱਕਣਗੇ, ਤੇ ਨਾਲੇ ਜਿੱਥੇ ਤੁਸੀਂ ਉਹਨਾਂ ਨੇ ਇੱਕ ਜੈਕਟ ਲੈ ਕੇ ਆਉਣੀ ਹੈ, ਦੋ ਲੈ ਕੇ ਆਉਣਗੇ। ਤੇ ਆਓ ਹੁਣ ਆਪਾਂ ਇਹਨਾਂ ਨੂੰ ਸੁੱਕਣੇ ਪਾ ਦਿੰਦੇ ਹਾਂ। ਹੁਣ ਆਪਾਂ ਇਹਨਾਂ ਨੂੰ ਸੁੱਕਣੇ ਪਾ ਦਾਂਗੇ। ਹੁਣ ਜ਼ਿਆਦਾ ਤੇਜ਼ ਧੁੱਪ ਤਾਂ ਹੈ ਨਹੀਂ ਗੀ ਨਾ, ਚਾਹੇ ਤੁਸੀਂ ਸਿੱਧੇ ਵੀ ਪਾ ਦਿਓ, ਚਾਹੇ ਤੁਸੀਂ ਉਲਟੇ ਕਰਕੇ ਪਾ ਦਿਓ। ਸਿੱਧੇ ਕਰਕੇ ਪਾਵਾਂਗੇ ਨਾ, ਕਈ ਵਾਰੀ ਦਾਗ ਲੱਗਣ ਦਾ ਡਰ ਰਹਿੰਦਾ, ਤਾਂ ਤੁਸੀਂ ਇਹਨਾਂ ਨੂੰ ਉਲਟੇ ਕਰਕੇ ਹੀ ਪਾਓ ਇਸ ਤਰੀਕੇ ਦੇ ਨਾਲ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਇਸ ਤਰੀਕੇ ਦੇ ਨਾਲ ਤੁਸੀਂ ਹਨਾ ਆਪਣੀਆਂ ਸਾਰੀਆਂ ਜੈਕਟਾਂ ਜਿੰਨੀਆਂ ਵੀ ਤੁਹਾਡੀਆਂ ਹੈਗੀਆਂ ਨੇ, ਉਹਨਾਂ ਨੂੰ ਤੁਸੀਂ ਘਰ ਵਿੱਚ ਹੀ ਡਰਾਈ ਕਲੀਨ ਕਰ ਸਕਦੇ ਹੋ। ਤੇ ਦੇਖੋ, ਆਪਾਂ ਨੇ ਬਹੁਤ ਸਾਰੀਆਂ ਧੋਤੀਆਂ ਅੱਜ, ਕੁਝ ਹੋਰ ਵੀ ਰਹਿੰਦੀਆਂ ਨੇ। ਤੇ ਕਈ ਭੈਣ ਭਰਾ ਮੈਨੂੰ ਕਹਿ ਰਹੇ ਸੀਗੇ ਵੀ ਦੀਦੀ ਤੁਸੀਂ ਕੰਬਲ ਵਾਲੀ ਵੀਡੀਓ ਹਨਾ ਦੁਬਾਰਾ ਤੋਂ ਪਾਓ, ਕਿਉਂਕਿ ਮੈਂ ਸੁਕਾਉਣਾ ਨਹੀਂ ਦੱਸਿਆ ਸੀ, ਉਹ ਵੀ ਮੈਂ ਇੱਕ ਅੱਧੇ ਦਿਨ ਦੇ ਵਿੱਚ ਨਾ ਡਾਊਨ, ਮਤਲਬ ਕਿ ਸੌਰੀ, ਅਪਲੋਡ ਕਰੂੰਗੀ। ਤਾਂ ਦੇਖੋ, ਹੁਣ ਆਪਾਂ ਨੇ ਧੋਬੀ ਘਾਟ ਬਣਾ ਦੇਣੀ ਹੈ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਤਿ ਸ੍ਰੀ ਅਕਾਲ।